ਧਾਮੀ ਸਾਹਿਬ, ਗੁਰਦੁਆਰਾ ambsahib mohali ਦੀ ਜ਼ਮੀਨ ਦਾ ਸੌਦਾ ਇੱਕ ਕਰੋੜ ਬੱਤੀ ਲੱਖ 'ਚ ਨਹੀਂ, ਬਲਕਿ ਤੇਰਾਂ ਚੌਦਾਂ ਕਰੋੜ ਵਿੱਚ ਹੋਇਆ ਹੈ, ਉਹ ਵੀ ਤੁਹਾਡੇ ਖਾਸਮ ਖਾਸ ਸਕੱਤਰ ਪ੍ਰਤਾਪ ਸਿੰਘ ਸਕੱਤਰ ਦੀ ਸਹਿਮਤੀ ਨਾਲ। ਜਿਹੜਾ ਪ੍ਰਤਾਪ ਸਿੰਘ ਤੁਹਾਨੂੰ ਬਿਨਾਂ ਪੁੱਛੇ ਮੂਧਦਾ ਵੀ ਨਹੀਂ, ਉਹ ਐਡਾ ਵੱਡਾ ਅਖਤਿਆਰ, ਐਡਾ ਵੱਡਾ ਲੈਟਰ, ਅਖਤਿਆਰੀ ਲੈਟਰ ਕਿਵੇਂ ਦੇ ਸਕਦਾ? ਧਾਮੀ ਸਾਹਿਬ, ਜਿੰਨੇ ਮਰਜ਼ੀ ਸਪਸ਼ਟੀਕਰਨ ਦੇਈ ਜਾਓ, ਪ੍ਰੈਸ ਕਾਨਫਰੰਸਾਂ ਕਰ ਕਰਕੇ, ਪਰ ਧਾਮੀ ਸਾਹਿਬ ਤੁਹਾਡੀ ਬਿੱਲੀ ਹੁਣ ਥੈਲਿਓਂ ਬਾਹਰ ਆ ਚੁੱਕੀ ਹੈ, ਕੋਈ ਰਾਹ ਨਹੀਂ ਬਚਿਆ। ਕਿਉਂਕਿ ਜਿੱਦਣ ਦਾ ਤੂੰ ਪ੍ਰਧਾਨ ਬਣਿਆ ਉਸ ਦਿਨ ਤੋਂ ਹੀ ਸ਼੍ਰੋਮਣੀ ਕਮੇਟੀ ਵਿੱਚ ਸਭ ਤੋਂ ਵੱਧ ਘਪਲੇ ਹੋਏ ਨੇ ਤੇ ਕਰੋੜਾਂ ਦੇ ਘਪਲੇ ਹੋਏ ਨੇ। ਜੇ ਨਾ ਹੋਏ ਹੋਣ, ਜੋ ਮਰਜ਼ੀ ਸਜ਼ਾ ਦੇ ਦੇ। ਪਿਛਲੇ ਪ੍ਰਧਾਨਾਂ ਦਾ ਰਿਕਾਰਡ ਦੇਖ ਲਓ, ਉਦੋਂ ਕਿੰਨੇ ਘਪਲੇ ਹੋਏ, ਤੇ ਤੇਰਾ ਤੇਰਾ ਰਿਕਾਰਡ ਦੇਖ ਲਈਏ ਤਾਂ ਉਦੋਂ ਦਸ ਗੁਣਾ ਘਪਲੇ ਹੋਏ ਹੋਣਗੇ ਜਿਨ੍ਹਾਂ ਤੇ ਤੂੰ ਮਿੱਟੀ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਪਿੰਡ ਵਾਲੇ ਕਹਿੰਦੇ ਅਸੀਂ ਇਸੇ ਜ਼ਮੀਨ ਦਾ ਚੌਦਾਂ ਕਰੋੜ ਰੁਪਈਆ ਦੇਣ ਨੂੰ ਤਿਆਰ ਹਾਂ। ਧਾਮੀ ਸਾਹਿਬ, ਇਹ ਤਾਂ ਗੱਲ ਸਾਫ਼ ਹੈ ਕਿ ਜੋ ਚੌਦਾਂ ਕਰੋੜ ਨੂੰ ਖਰੀਦਣ ਨੂੰ ਤਿਆਰ ਨੇ, ਇਹਦਾ ਮਤਲਬ ਇਹ ਹੈ ਕਿ ਘੱਟੋ ਘੱਟ ਸਾਢੇ ਬਾਰਾਂ, ਬਾਰਾਂ, ਤੇਰਾਂ ਕਰੋੜ ਦਾ ਘਪਲਾ ਤਾਂ ਹੋਇਆ ਹੋਇਆ ਹੈ, ਤੇ ਉਹ ਤੇਰਾਂ ਕਰੋੜ ਜਾਂ ਸਾਢੇ ਬਾਰਾਂ ਕਰੋੜ ਇਕੱਲੇ ਮੈਨੇਜਰ ਦੀ ਜੇਬ 'ਚ ਨਹੀਂ ਗਿਆ, ਉਹ ਪ੍ਰਤਾਪ ਸਿੰਘ ਸਕੱਤਰ ਦੀ ਜੇਬ 'ਚ ਨਹੀਂ ਗਿਆ ਇਕੱਲੇ ਦੇ, ਉਹ ਹੋਰਾਂ ਲੋਕਾਂ ਦੇ, ਤੁਹਾਡੇ ਸ਼੍ਰੋਮਣੀ ਕਮੇਟੀ ਵਾਲਿਆਂ ਦੀ ਜੇਬ 'ਚ ਵੀ ਗਿਆ ਹੋਏਗਾ। ਤੁਹਾਡੀ ਜੇਬ 'ਚ ਗਿਆ ਕਿ ਨਹੀਂ ਗਿਆ, ਇਹਦੇ ਬਾਰੇ ਅਜੇ ਤੱਕ ਕੋਈ ਸੂਹ ਨਹੀਂ ਮਿਲੀ। ਵਿਸ਼ਵ ਭਰ ਵਿੱਚ ਬੈਠੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਜੀ ਆਇਆਂ ਨੂੰ ਦੋਸਤੋ। ਧਾਮੀ ਸਾਹਿਬ, ਗੁਰਦੁਆਰਾ ambsahib mohali ਦੀ ਜ਼ਮੀਨ ਦਾ ਸੌਦਾ ਇੱਕ ਕਰੋੜ ਬੱਤੀ ਲੱਖ 'ਚ ਨਹੀਂ, ਬਲਕਿ ਤੇਰਾਂ ਚੌਦਾਂ ਕਰੋੜ ਵਿੱਚ ਹੋਇਆ ਹੈ, ਉਹ ਵੀ ਤੁਹਾਡੇ ਖਾਸਮ ਖਾਸ ਸਕੱਤਰ ਪ੍ਰਤਾਪ ਸਿੰਘ ਸਕੱਤਰ ਦੀ ਸਹਿਮਤੀ ਨਾਲ। ਧਾਮੀ ਸਾਹਿਬ, ਇਹ ਤਾਂ ਤੁਹਾਨੂੰ ਵੀ ਪਤਾ ਹੈ ਤੇ ਸਭ ਨੂੰ ਪਤਾ ਹੈ ਕਿ ਪ੍ਰਤਾਪ ਸਿੰਘ ਸਕੱਤਰ ਨੇ ਜੋ ਅਧਿਕਾਰਤ ਲੈਟਰ ਗੁਰਦੁਆਰਾ ambsahib ਦੀ ਜ਼ਮੀਨ ਵੇਚਣ ਦਾ ਗੁਰਦੁਆਰਾ ambsahib mohali ਦੇ ਮੈਨੇਜਰ ਰਜਿੰਦਰ ਸਿੰਘ ਟੌਹੜਾ ਨੂੰ ਦਿੱਤਾ ਸੀ, ਕੀ ਉਹ ਤੁਹਾਨੂੰ ਬਿਨਾਂ ਪੁੱਛੇ ਹੀ ਦੇ ਦਿੱਤਾ? ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਜਿਹੜਾ ਪ੍ਰਤਾਪ ਸਿੰਘ ਤੁਹਾਨੂੰ ਬਿਨਾਂ ਪੁੱਛੇ ਮੂਧਦਾ ਵੀ ਨਹੀਂ, ਉਹ ਐਡਾ ਵੱਡਾ ਅਖਤਿਆਰ, ਐਡਾ ਵੱਡਾ ਲੈਟਰ, ਅਖਤਿਆਰੀ ਲੈਟਰ ਕਿਵੇਂ ਦੇ ਸਕਦਾ ਹੈ? ਪ੍ਰਤਾਪ ਸਿੰਘ ਸਕੱਤਰ ਜੋ ਹਰ ਸਮੇਂ ਹਰਜਿੰਦਰ ਸਿੰਘ ਧਾਮੀ ਤੇਰੇ ਨਾਲ ਪਰਛਾਵੇਂ ਵਾਂਗ ਰਹਿੰਦਾ ਹੈ, ਉਹ ਤੈਨੂੰ ਬਿਨਾਂ ਪੁੱਛੇ ਐਡਾ ਵੱਡਾ ਕਦਮ ਕਿਵੇਂ ਚੁੱਕ ਸਕਦਾ ਹੈ? ਇਹ ਸਭ ਕੁਝ ਤੇਰੀ ਮਿਲੀ ਭੁਗਤ ਨਾਲ ਹੀ ਹੋਇਆ ਹੈ। ਜਿੰਨੇ ਮਰਜ਼ੀ ਧਾਮੀ ਸਾਹਿਬ, ਜਿੰਨੇ ਮਰਜ਼ੀ ਸਪਸ਼ਟੀਕਰਨ ਦੇਈ ਜਾਓ, ਪ੍ਰੈਸ ਕਾਨਫਰੰਸਾਂ ਕਰ ਕਰਕੇ, ਪਰ ਧਾਮੀ ਸਾਹਿਬ ਤੁਹਾਡੀ ਬਿੱਲੀ ਹੁਣ ਥੈਲਿਓਂ ਬਾਹਰ ਆ ਚੁੱਕੀ ਹੈ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ। ਕੀ ਕਰੋਗੇ, ਕੀ ਕੀ ਬਹਾਨੇ ਲਾਓਗੇ, ਕੋਈ ਰਾਹ ਨਹੀਂ ਬਚਿਆ। ਕਿਉਂਕਿ ਜਿੱਦਣ ਦਾ ਤੂੰ ਪ੍ਰਧਾਨ ਬਣਿਆ ਉਸ ਦਿਨ ਤੋਂ ਹੀ ਸ਼੍ਰੋਮਣੀ ਕਮੇਟੀ ਵਿੱਚ ਸਭ ਤੋਂ ਵੱਧ ਘਪਲੇ ਹੋਏ ਨੇ ਤੇ ਕਰੋੜਾਂ ਦੇ ਘਪਲੇ ਹੋਏ ਨੇ। ਜੇ ਨਾ ਹੋਏ ਹੋਣ, ਜੋ ਮਰਜ਼ੀ ਸਜ਼ਾ ਦੇ ਦਿਓ, ਜੋ ਮਰਜ਼ੀ ਸਜ਼ਾ ਦੇ ਦਿਓ। ਪਿਛਲੇ ਪ੍ਰਧਾਨਾਂ ਦਾ ਰਿਕਾਰਡ ਦੇਖ ਲਓ, ਉਦੋਂ ਕਿੰਨੇ ਘਪਲੇ ਹੋਏ, ਤੇ ਤੇਰਾ ਤੇਰਾ ਰਿਕਾਰਡ ਦੇਖ ਲਈਏ ਤਾਂ ਉਦੋਂ ਦਸ ਗੁਣਾ ਘਪਲੇ ਹੋਏ ਹੋਣਗੇ ਜਿਨ੍ਹਾਂ ਤੇ ਤੂੰ ਮਿੱਟੀ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਧਾਮੀ ਸਾਹਿਬ, ਇਸ ਘਪਲੇ ਵਿੱਚ ਕੱਲਾ ਮੈਨੇਜਰ ਨਹੀਂ ਜਾਂ ਕੱਲਾ ਪ੍ਰਤਾਪ ਸਿੰਘ ਸਕੱਤਰ ਨਹੀਂ, ਬਲਕਿ ਉਹ ਦੋ ਗਵਾਹ ਵੀ ਫਸਣਗੇ ਜਿਨ੍ਹਾਂ ਨੇ ਗਵਾਹੀ ਪਾਈ ਹੈ, ਤੇ ਉਹ ਤਹਿਸੀਲਦਾਰ ਵੀ ਫਸੂਗਾ ਜਿਹਨੇ ਇਸ ਜ਼ਮੀਨ ਦੀ ਰਜਿਸਟਰੀ ਘੱਟ ਕੀਮਤ ਤੇ ਕੀਤੀ ਹੈ। ਪਿੰਡ ਵਾਲਿਆਂ ਦਾ ਇਹ ਕਹਿਣਾ ਹੈ ਕਿ ਇੱਥੇ ਚੌਦਾਂ ਪੰਦਰਾਂ ਕਰੋੜ ਰੁਪਏ ਕਿੱਲੇ ਦਾ ਮੁੱਲ ਹੈ। ਪਿੰਡ ਵਾਲੇ ਕਹਿੰਦੇ ਅਸੀਂ ਇਸੇ ਜ਼ਮੀਨ ਦਾ ਚੌਦਾਂ ਕਰੋੜ ਰੁਪਈਆ ਦੇਣ ਨੂੰ ਤਿਆਰ ਹਾਂ। ਧਾਮੀ ਸਾਹਿਬ ਇਹ ਤਾਂ ਗੱਲ ਸਾਫ਼ ਹੈ ਕਿ ਜੋ ਚੌਦਾਂ ਕਰੋੜ ਨੂੰ ਖਰੀਦਣ ਨੂੰ ਤਿਆਰ ਨੇ, ਇਹਦਾ ਮਤਲਬ ਇਹ ਹੈ ਕਿ ਘੱਟੋ ਘੱਟ ਸਾਢੇ ਬਾਰਾਂ, ਬਾਰਾਂ, ਤੇਰਾਂ ਕਰੋੜ ਦਾ ਘਪਲਾ ਤਾਂ ਹੋਇਆ ਹੋਇਆ ਹੈ, ਤੇ ਉਹ ਤੇਰਾਂ ਕਰੋੜ ਜਾਂ ਸਾਢੇ ਬਾਰਾਂ ਕਰੋੜ ਇਕੱਲੇ ਮੈਨੇਜਰ ਦੀ ਜੇਬ 'ਚ ਨਹੀਂ ਗਿਆ, ਉਹ ਪ੍ਰਤਾਪ ਸਿੰਘ ਸਕੱਤਰ ਦੀ ਜੇਬ 'ਚ ਨਹੀਂ ਗਿਆ ਇਕੱਲੇ ਦੇ, ਉਹ ਹੋਰਾਂ ਲੋਕਾਂ ਦੇ, ਤੁਹਾਡੇ ਸ਼੍ਰੋਮਣੀ ਕਮੇਟੀ ਵਾਲਿਆਂ ਦੀ ਜੇਬ 'ਚ ਵੀ ਗਿਆ ਹੋਏਗਾ। ਤੁਹਾਡੀ ਜੇਬ 'ਚ ਗਿਆ ਕਿ ਨਹੀਂ ਗਿਆ, ਇਹਦੇ ਬਾਰੇ ਅਜੇ ਤੱਕ ਕੋਈ ਸੂਹ ਨਹੀਂ ਮਿਲੀ। ਧਾਮੀ ਸਾਹਿਬ, ਤੁਸੀਂ ਇਸ ਜਾਂਚ ਦੀ, ਕਿਉਂਕਿ ਤੁਹਾਨੂੰ ਪਤਾ ਕਿ ਘਪਲਾ ਹੈ, ਬਹੁਤ ਵੱਡਾ ਘਪਲਾ ਹੈ, ਇਹਦੀ ਜਾਂਚ ਕਰਨ ਲਈ ਕਮੇਟੀ ਬਣਾਤੀ ਆਪਦੇ ਚਮਚਿਆਂ ਦੀ। ਕੀ ਕਰਨਗੇ ਜਾਂਚ? ਉਹ ਇੱਧਰ ਉੱਧਰ ਕਰਕੇ ਮਸਲਾ ਠੰਡੇ ਬਸਤੇ 'ਚ ਪਾ ਦੇਣਗੇ। ਹਰਜਿੰਦਰ ਸਿੰਘ ਧਾਮੀ, ਤੂੰ ਐਡਵੋਕੇਟ ਹੈ, ਤੈਨੂੰ ਵੀ ਪਤਾ ਹੈ ਤੇ ਪੁਲਿਸ ਨੂੰ ਵੀ ਪਤਾ ਹੈ ਕਿ ਜੋ ਸਥਾਨਕ ਮੈਂਬਰ ਨੇ, ਤੇਰੀ ਸ਼੍ਰੋਮਣੀ ਕਮੇਟੀ ਦੇ ਸਥਾਨਕ ਮੈਂਬਰ mohali ਤੋਂ ਕੌਣ ਨੇ? ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ, ਜੋ ਹਮੇਸ਼ਾ ਸੱਚ ਨਾਲ ਖੜਦੇ ਰਹੇ ਨੇ, ਤੈਨੂੰ ਵੰਗਾਰਦੇ ਵੀ ਰਹੇ ਨੇ। ਦੂਜੀ ਮੈਂਬਰ ਹੈ ਬੀਬੀ ਪਰਮਜੀਤ ਕੌਰ ਲਾਂਡਰਾਂ। ਧਾਮੀ, ਜੇ ਤੂੰ ਇਸ ਘਪਲੇ ਦੀ ਜਾਂਚ ਕਰਾਉਣੀ ਹੁੰਦੀ ਤਾਂ ਇਹਨਾਂ ਦੋਨਾਂ ਸਤਿਕਾਰਯੋਗ ਮੈਂਬਰ ਨੂੰ ਕਮੇਟੀ ਵਿੱਚ ਪਾਉਣਾ ਸੀ, ਉਹ ਜਾਂਚ ਕਮੇਟੀ ਜਿਹੜੀ ਤੁਸੀਂ ਬਣਾਈ ਹੈ। ਪਰ ਤੁਸੀਂ ਪਾ ਲਏ ਆਪਦੇ ਚਮਚੇ। ਕੀ ਉਹ ਜਾਂਚ ਕਰ ਸਕਣਗੇ? ਕਦੇ ਵੀ ਨਹੀਂ। ਧਾਮੀ ਸਾਹਿਬ, ਇੱਕ punjabi ਦੀ ਇੱਕ ਕਹਾਵਤ ਹੈ ਕਿ ਬੱਕਰੇ ਦੀ ਮਾਂ ਕਦ ਤੱਕ ਸੁੱਖਾਂ ਮਨਾਊਗੀ ਵੀ ਮੇਰੇ ਬੱਕਰੇ ਦਾ ਕਤਲ ਨਾ ਹੋਵੇ। ਅਖੀਰ ਬੱਕਰੇ ਤੇ ਗਲ ਤੇ ਛੁਰੀ ਚੱਲਦੀ ਹੈ ਨਾ ਵਕਤ ਆਉਣ ਤੇ। ਤੇ ਧਾਮੀ ਸਾਹਿਬ, ਤੁਹਾਨੂੰ ਅਸੀਂ ਇਹ ਚੈਲੰਜ ਕਰਨਾ ਚਾਹੁੰਦੇ ਹਾਂ, ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਘਪਲੇ ਤੁਹਾਡੀ ਛਤਰ ਛਾਇਆ ਹੋਏ ਹੋਏ ਨੇ, ਤੁਸੀਂ ਪ੍ਰੈਸ ਕਾਨਫਰੰਸਾਂ ਕਰ ਕਰਕੇ ਕਿੰਨੀ ਕੁ ਦੇਰ ਪਰਦੇ ਪਾਉਂਦੇ ਰਹੋਗੇ? ਧਾਮੀ, ਸੱਚ ਤਾਂ ਸਾਹਮਣੇ ਆ ਕੇ ਹੀ ਰਹਿਣਾ, ਆ ਕੇ ਹੀ ਰਹਿਣਾ। ਕਿਉਂਕਿ ਜੇ ਤੂੰ ਮੈਨੂੰ ਇਹ ਗੱਲ ਦੱਸ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ 'ਚ ਜਦੋਂ ਹਾਈ ਕੋਰਟ ਦੇ ਆਦੇਸ਼ਾਂ ਤੇ ਪੰਜਾਬ ਸਰਕਾਰ ਨੇ ਐਫ ਆਈ ਆਰ ਦਰਜ ਕੀਤੀ ਤੇ ਉਹ ਪੁੱਛਗਿੱਛ ਲਈ ਆਏ, ਤਾਂ ਤੁਸੀਂ ਕਿਹਾ ਜੀ ਇਹ ਸਾਡੇ ਧਾਰਮਿਕ ਕੰਮਾਂ 'ਚ ਦਖਲ ਅੰਦਾਜ਼ੀ ਹੈ। ਤੇ ਹੁਣ ਕੀ ਹੋਇਆ? ਹੁਣ ਹੋਇਆ ਇਹ ਕਿ ਜਿਹੜਾ ਘਪਲਾ ਹੋਇਆ ਤੁਹਾਡੇ ਸਕੱਤਰਾਂ ਨੇ ਤੇ ਮੈਨੇਜਰਾਂ ਨੇ ਕੀਤਾ ਹੈ, ਹੁਣ ਇਹ ਇਸ ਘਪਲੇ ਨੂੰ ਨੰਗਾ ਚਿੱਟਾ ਕਰਨ ਲਈ ਕਦੇ mohali ਦੇ ਡੀਸੀ ਸਾਹਿਬ ਤੇ ਕਦੇ mohali ਦੇ ਐਸਐਸਪੀ ਦੀਆਂ ਮਿੰਨਤਾਂ ਕਰ ਰਹੇ ਹੋ, ਗੇੜੇ ਤੇ ਗੇੜਾ ਕੱਢ ਰਹੇ ਹੋ ਵੀ ਇੰਤਕਾਲ ਰੋਕੋ। ਪਹਿਲੀ ਗੱਲ ਤਾਂ ਇਹ ਕਿ ਗੁਰਦੁਆਰਾ ਸਾਹਿਬ ਦੀ ਜੋ ਜ਼ਮੀਨ ਹੈ ਉਹ ਗੁਰੂ ਹਰਰਾਏ ਸਾਹਿਬ ਦੇ ਨਾਂ ਬੋਲਦੀ ਹੈ, ਗੁਰਦੁਆਰੇ ਦੇ ਨਾਂ ਬੋਲਦੀ ਹੈ। ਤੇ ਤੁਸੀਂ, ਤੁਹਾਡੀ ਕਮੇਟੀ, ਤੁਹਾਡਾ ਕੋਈ ਮੈਨੇਜਰ, ਤੁਹਾਡੀ ਕੋਈ ਅੰਤਰਿਮ ਕਮੇਟੀ ਵੀ ਇਹ ਜ਼ਮੀਨ ਕਦੇ ਵੀ ਨਹੀਂ ਵੇਚ ਸਕਦੀ ਤੇ ਤੁਸੀਂ ਸਾਰੇ ਅੰਦਰ ਜਾਓਗੇ, ਕਰ ਲਓ ਤਿਆਰੀ। ਇਕੱਲੇ ਤੁਸੀਂ ਨਹੀਂ ਜਾਓਗੇ, ਤੁਹਾਡਾ ਕਮਾਂਡਰ ਵੀ ਜਾਏਗਾ। ਮੈਨੂੰ ਇਹ ਦੱਸੋ, ਸਕੱਤਰ ਦੀ ਜਾਂ ਮੈਨੇਜਰ ਦੀ ਕੀ ਔਕਾਤ ਹੈ, ਜਾਂ ਤੇਰੀ ਵੀ ਕੀ ਔਕਾਤ ਹੈ ਕਿ ਤੂੰ ਗੁਰਦੁਆਰੇ ਦੀ ਜ਼ਮੀਨ ਵੇਚ ਸਕੇ? ਜੋ ਇਹ ਕਾਰਨਾਮੇ ਕਰ ਰਿਹਾ ਨਾ, ਉਹ ਤੇਰਾ ਬੌਸ ਕਰ ਰਿਹਾ ਹੈ। ਤਦੇ ਤਾਂ ਉਹ ਪਹਿਲਾਂ ਹੀ ਚੀਕਾਂ ਮਾਰੀ ਜਾਂਦਾ ਹੈ, ਆਪਣੇ ਆਪ ਹੀ ਜਾ ਕੇ ਡੀਜੀਪੀ ਦੇ ਦਫ਼ਤਰ 'ਚ ਬਹਿ ਜਾਂਦਾ, ਮੈਨੂੰ ਗ੍ਰਿਫਤਾਰ ਕਰੋ। ਮੈਂ ਬਾਦਲ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਜੇ ਜੇ ਤੁਸੀਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਆਪਣੇ ਆਪ ਨੂੰ ਦੋਸ਼ੀ ਮੰਨਦੇ ਹੋ, ਫਿਰ ਤੁਸੀਂ ਆਪਣੇ ਆਪ ਜਾ ਕੇ ਗ੍ਰਿਫਤਾਰੀ ਦਿਓ, ਡੀਜੀਪੀ ਉਸੇ ਵਕਤ ਤੁਹਾਨੂੰ ਗ੍ਰਿਫਤਾਰ ਕਰ ਲੂਗਾ। ਆ ਕੋਰ ਕਮੇਟੀ ਕਾਹਨੂੰ ਘੜੀਸੀ ਸੀ ਨਾਲ? ਰੋਅਬ ਮਾਰਨ ਵਾਸਤੇ, ਦਬਕੇ ਮਾਰਨ ਵਾਸਤੇ। ਬਾਦਲ ਸਾਹਿਬ, ਇਹ ਦਬਕੇ ਬਹੁਤੀ ਦੇਰ ਨਹੀਂ ਚੱਲਣਗੇ। ਇਹ ਉਹ ਦਬਕਿਆਂ ਵਾਲਾ ਜਿਹੜਾ ਜ਼ਮਾਨਾ ਸੀ ਉਹ ਬੀਤ ਗਿਆ, ਉਹ ਵਪਾਰੀ ਲੱਦ ਗਏ। ਹੁਣ ਇਹ ਦਬਕੇ ਤੁਸੀਂ ਬੀਜੇਪੀ ਦੇ ਸਿਰ ਤੇ ਵੀ ਨਹੀਂ ਮਾਰ ਸਕਦੇ, ਕਿਉਂਕਿ ਬੀਜੇਪੀ ਨੂੰ ਵੀ ਤੁਹਾਡਾ ਪਤਾ ਲੱਗ ਗਿਆ ਕਿ ਤੁਸੀਂ ਭਾਵੇਂ ਉਹਨਾਂ ਦੇ ਕਹੇ ਤੋਂ ਪਰ ਗੱਦਾਰੀ ਤਾਂ ਕੀਤੀ ਹੈ ਨਾ। ਇਸ ਕਰਕੇ ਤੁਹਾਡੇ ਸਾਰੀਆਂ ਚੀਕਾਂ, ਤੁਹਾਡੇ ਸਾਰੇ ਡਰਾਮੇ, ਇਹ ਇਹਨਾਂ ਤੋਂ ਪਰਦਾ ਉੱਠ ਕੇ ਰਹਿਣਾ ਹੈ। ਕਦੋਂ? ਕਿਉਂਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ 'ਚ ਤਾਂ ਐਡਾ ਵੱਡਾ ਘਪਲਾ, ਜਾਣੀ ਕਿ ਰਾਸ਼ੀ ਜੋ ਹੈ ਉਹ ਬਹੁਤ ਘੱਟ ਹੈ, ਪਰ ਜਦੋਂ ਤੇਰਾਂ ਚੌਦਾਂ ਕਰੋੜ ਦੇ ਘਪਲੇ ਦਾ ਨਾਂ ਆ ਗਿਆ ਤਾਂ ਪੰਜਾਬ ਦੀ ਸਿੱਟ ਛੱਡੋ, ਇਹ ਤਾਂ ਸੀਬੀਆਈ ਦਾ ਕੇਸ ਬਣਦਾ ਹੈ। ਇੱਥੇ ਤਾਂ ਈਡੀ ਨੂੰ ਰੇਡ ਕਰਨੀ ਪਏਗੀ, ਤੇ ਜਦੋਂ ਈਡੀ ਦੀ ਰੇਡ ਹੋ ਗਈ ਤੁਹਾਨੂੰ ਕੋਈ ਨਹੀਂ ਬਚਾ ਸਕੇਗਾ। ਹੁਣ ਤਾਂ ਨਾ ਮੋਦੀ ਤੇ ਨਾ ਅਮਿਤ ਸ਼ਾਹ ਨੇ ਤੁਹਾਡੀ ਬਾਂਹ ਫੜਨੀ ਹੈ। ਤਿਆਰੀ ਕਰ ਲਓ, ਕਾਹਲ ਨਾ ਕਰੋ, ਆਪਣੇ ਆਪ ਨਾ ਪੇਸ਼ ਕਰੋ, ਜਮਾ ਰੇਡ ਮਾਰ ਕੇ ਲੈ ਕੇ ਜਾਣਗੇ ਸੁਖਬੀਰ ਸਿੰਘ ਤੈਨੂੰ ਵੀ ਤੇ ਧਾਮੀ ਨੂੰ ਵੀ, ਪ੍ਰਤਾਪ ਸਿੰਘ ਸਕੱਤਰ ਤੈਨੂੰ ਵੀ। ਯਾਦ ਰੱਖ, ਗੁਰੂ ਘਰ ਦੀ ਜ਼ਮੀਨ ਵੇਚੀ ਐ, ਇਹਦੀ ਸਜ਼ਾ ਭੁਗਤਣੀ ਪਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
dard e - qaum, dard e - qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।